ਸਤਿ ਸ਼੍ਰੀ ਅਕਾਲ ਵੀਰੋ। ਬਈ ਸਾਡਾ ਜਿਹੜਾ ਅਸੀਂ ਅੱਜ ਵੀਡੀਓ ਬਣਾਉਂਦੇ ਆ, ਇਹ gurjant singh ਨੂੰ ਸਾਡੇ ਵੱਲੋਂ ਸਿੱਧਾ ਸੰਦੇਸ਼ ਆ ਵੀ ਵੀਰ ਤੂੰ ਆ ਜਿਹੜੇ ਕੰਮ ਫੜੇ ਆ ਨਾ, ਵੀ ਕਦੀ ਤੂੰ ਬੱਬੂ ਮਾਨ ਨੂੰ ਮਾੜਾ ਕਹਿ ਤਾ, ਕਦੀ ਤੂੰ ਕੌਰਬੀ ਨੂੰ, ਕਦੀ ਤੂੰ ਦਲਜੀਤ ਨੂੰ, ਤੂੰ ਸਾਰੀ ਦੁਨੀਆ ਦਾ ਹੀ ਠੇਕਾ ਲਿਆ ਵੀ ਇਹਨੇ ਐ ਕਰਤਾ, ਉਹ ਕਰਤਾ। ਉਹ ਵਿਚਾਰੀਆਂ ਆਪਦਾ ਕੰਮ ਕਰਨ ਡਈਆਂ, ਗਾਣੇ ਬੋਲਣ ਡਈਆਂ ਵਧੀਆ ਵਧੀਆ।
ਆਪਣੇ ਘਰ ਵੱਲ ਧਿਆਨ ਮਾਰ, ਝਾਤੀ ਮਾਰ ਕੋਈ ਭੈਣ ਭਰਾਵਾਂ ਵੱਲ।
ਕੋਈ ਕੰਜਰੀ ਆ ਜੀ, ਉਹ ਸਟੇਜ ਤੇ ਨੱਚਦੀ ਆ। ਵੀ ਦੱਸ, ਜਿਹਨੂੰ ਗਾਉਣ ਬੋਲਣ ਦਾ ਕੋਈ ਨੱਚਣ ਖੇਡਣ ਦਾ ਸ਼ੌਂਕ ਆ, ਉਹਨੇ ਨੱਚਣਾ ਖੇਡਣਾ ਨਹੀਂ ਆ? ਹੈਂ? ਵੀ ਉਹਨਾਂ ਨੇ ਤੇ ਤੇਰੇ ਤੋਂ ਡਰ ਕੇ ਵੀ ਤੈਨੂੰ ਸਾਰੀ ਦੁਨੀਆ ਹੀ ਕੀਰਤਨ ਕਰੀ ਜਾਵੇ ਦੱਸ।
ਜਦੋਂ ਤੇਰੇ ਪਿਓ ਦਾ ਵਿਆਹ ਹੋਇਆ ਸੀ, ਉਦੋਂ ਉੱਥੇ ਕੀਰਤਨ ਹੋਇਆ ਕਿ ਡਾਂਸਰਾਂ ਲੱਗੀਆਂ? ਤੂੰ ਕਦੀ ਕੰਜਰੀ ਆਹਨਾ ਤੇ ਉਹਨਾਂ ਕਲਾਕਾਰਾਂ ਨੂੰ ਕੰਜਰ ਆਹਨਾ ਹੈ।
ਜਿਹੜਾ ਹੱਸਣ ਖੇਡਣ ਲਈ ਚੀਜ਼ ਬਣੀ ਆ, ਮੇਰਾ ਵੀਰ, ਇਹ ਕੰਮ ਕਰਨੋਂ ਹਟ ਜਾ। ਉਦਾਂ ਕੋਈ ਗੱਲ ਨਹੀਂ, ਚੱਲ ਤੂੰ ਸੰਦੇਸ਼ ਦੇਣਾ ਦੇਈ ਜਾ, ਪਤਾ ਨਹੀਂ ਹੋਰ ਕਿਸੇ ਤੋਂ ਬਣਵਾ ਲਿਆ ਕਰ ਵੀਡੀਓ। ਗੁਰੂਆ, ਤੇਰੀ ਬੂਥੀ ਵੇਖ ਕੇ ਗੁੱਸਾ ਹੀ ਬੜਾ ਚੜ੍ਹਦਾ, ਕਚੀਚੀ ਬੜੀ ਆਉਂਦੀ ਓ।
ਕਦੀ ਬੱਬੂ ਮਾਨ ਨੂੰ ਕਹਿਣਾ ਵਾ, ਕਦੀ ਕੌਰਬੀ ਨੂੰ ਕਹਿਣਾ ਵਾ। ਜੇ ਘਰਦਿਆਂ ਨੇ ਕਰਜ਼ਾ ਚੁੱਕ ਕੇ ਬਾਹਰ ਘੱਲ ਹੀ ਦਿੱਤਾ, ਜੇ ਉੱਥੇ ਰਿਸ਼ਕਾ ਚਲਾਉਂਦਿਆਂ ਵਾ, ਚੁੱਪ ਕਰਕੇ ਮੈਂ ਰਿਸ਼ਕਾ ਚਲਾਈ ਜਾ। ਲੱਡੇ ਵੇਚੀ ਜਾ, ਨਹੀਂ ਗੱਲ ਬਣਦੀ ਤੇ ਹੈਂ, ਗਿਰੀ ਪਕੌੜਾ ਵੇਚੀ ਜਾ।
ਮੇਰਾ ਵੀਰ ਨਾ, ਹੋਰ ਨਹੀਂ ਗੱਲ ਕੋਈ, ਪੰਜਾਬ ਦੇ ਵਿੱਚ ਲੋਕੀ ਅੱਕੇ ਬੜੇ ਈ ਤੇਰੇ।
ਮੈਂ ਕਿਹਾ ਹੋਣਾ ਮੈਂ ਤੈਨੂੰ ਡਾਂਗ ਬੜੀ ਫੇਰਨੀ ਪੈ ਜਾ।
ਮੇਰੀ ਗੱਲ ਸੁਣ।
ਜਾ, ਮੈਂ ਨਾ ਸੁਧਰ ਜਾ।
ਪੰਜਾਬ ਦੇ ਵਿੱਚ
ਇੱਥੇ ਆ ਜਾਣਾ ਸੀ, ਮੇਰਾ ਭਾਵੇਂ ਭੈਣ ਚੋਦਾ ਜਿਹੜੇ 4 ਕਿੱਲੇ ਹੈਗੇ ਸਾਰੇ ਲੱਗ ਜਾਣ, ਤੈਨੂੰ ਮੈਂ ਇੱਕ ਬੰਦੇ ਦਾ ਪੁੱਤ ਬਣਾ ਦੇਣਾ। ਨਹੀਂ, ਰਵਨੀਤ ਨੂੰ ਕੀ ਆਹਨਾ ਓਏ?
ਕੰਟੀਨੀ ਮੰਡੀਰ ਵਾਲੇ ਨੂੰ, ਉਹ ਐਂਟਰਟੇਨਰ ਹੈ ਵੀਰੇ, ਉਹ ਐਂਟਰਟੇਨਰ ਹੈ, ਐਂਟਰਟੇਨ ਕਰਦਾ। ਇੱਕ ਮੇਰੀ ਗੱਲ ਸੁਣ, ਤੂੰ ਐਡੀ ਤੂੰ ਇੱਥੇ ਚਿੱਠੀ ਲੈ ਕੇ ਗਾੜੀ ਆ ਜੀ, ਕੀਰਤਨ ਕਰਦਾ ਰਿਹਾ ਜੀ ਪਹਿਲਾਂ, ਆ ਜੀ ਪਹਿਲਾਂ ਉਹ ਕਰਦਾ ਰਿਹਾ ਹੈ, ਆ ਪਹਿਲਾਂ ਉਹ ਆਪਣਾ ਕਵੀਸ਼ਰੀਆਂ ਨਾਲ ਰਿਹਾ ਜੀ, ਤੇ ਇਹ ਹੁਣ ਗਾਣੇ ਗਾਉਣ ਲੱਗ ਪਿਆ। ਵੀ ਤੈਨੂੰ ਤੇਰਾ ਢਿੱਡ ਕਿਉਂ ਦੁਖਦਾ? ਤੂੰ ਵੀ ਪਹਿਲਾਂ ਦਿਹਾੜੀ ਜਾਂਦਾ ਨਾ, ਸਾਨੂੰ ਕਿਤੇ ਪਤਾ ਨਹੀਂ।
ਇਹ ਨਾ ਵੀ ਸਾਨੂੰ ਆਹ 4-4, 5-5 ਕਿੱਲੇ ਆਉਂਦੇ ਵੇਚ ਕੇ ਇੱਥੇ ਆਉਣਾ ਪਵੇ ਤੇ ਤੇਰਾ ਬੂਥਾ ਭੰਨਣਾ ਪਵੇ ਸਾਨੂੰ।
ਮੇਰਾ ਵੀਰ ਬਣ ਕੇ ਨਾ ਬੰਦਾ ਬਣ ਜਾ, ਮੈਨੂੰ ਪਤਾ ਵੀ ਤੂੰ ਵੀਡੀਓ ਮੋਨੋਟਾਈਜੇਸ਼ਨ ਕਰਦਾ ਵੀ
ਉਹ ਸਵੇਰੇ ਕਰੀਂ, ਸਵੇਰੇ
ਮੇਰਾ ਵੀਰ ਬੰਦਾ ਬਣ ਜਾ, ਠੀਕ ਆ। ਹੋਰ ਕੋਈ ਬਣਾ ਗਿਆ ਮੇਰਾ ਵੀਰ, LNP racket ਵਾਂਗੂ ਭਾਵੇਂ ਬੇਸ਼ੱਕ ਦੇਣੀ ਪਾਈ ਜਾ, ਇਹ ਨਹੀਂ ਕਿ ਉਹਨੂੰ ਮਾੜਾ ਕਹਿ ਤਾ, ਉਹਨੂੰ ਮਾੜਾ ਕਹਿ ਤਾ।
ਨਹੀਂ, ਇਹਨੂੰ ਜਾਣਦਾ ਪਿਓ ਆਪਦੇ ਨੂੰ, ਹੈਂ? ਇਹਨੂੰ ਭਾਵੇਂ ਹੀਰੋ ਆ, ਭਾਵੇਂ ਐਕਟਰ ਆ, ਭਾਵੇਂ ਕਲਾਕਾਰ ਆ, ਭਾਵੇਂ ਕੋਈ ਜੋ ਵੀ ਮਰਜ਼ੀ ਆ, ਕਿਸੇ ਨੂੰ ਵੀ ਤੂੰ ਕੁਛ ਵੀ ਕਿਹਾ ਤੇ ਤੂੰ ਮੇਰੇ ਤੋਂ ਵੱਖਰੇ ਛਿੱਤਰ ਖਾ ਲੈਣੇ।